ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਬੱਚੇ ਲੈ ਕੇ ਆ ਗਏ ਆ। ਜਿਵੇਂ ਤੁਹਾਨੂੰ ਪਤਾ ਕਿ ਅੱਗੇ BFA ਦਾ ਮੇਲਾ ਆਉਣ ਵਾਲਾ ਤੇ PDF ਮੇਲਾ ਆਉਣ ਵਾਲਾ, ਤੇ ਬਹੁਤ ਵੀਰ ਆਪਾਂ ਨੂੰ ਕਾਲ ਕਰਕੇ ਕਹਿੰਦੇ ਕਿ ਸਾਨੂੰ ਮੇਲੇ ਵਾਲੇ ਜਾਨਵਰ ਲੈ ਕੇ ਦਿਓ ਕਿ ਜਿਹੜੇ ਅਸੀਂ ਮੇਲੇ ਦੇ ਵਿੱਚ ਪਾ ਸਕੀਏ। ਤੇ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਟੌਪ ਦੇ ਹੀ ਨਗੀਨੇ ਲੈ ਕੇ ਆ ਗਏ ਆ, ਟੇਢੇ ਕੱਟ ਦੇ ਵਿੱਚ ਸਿੱਧਾ ਪਟਾ। ਤੇ ਜਿਵੇਂ ਦੋਸਤੋ ਆ ਪਹਿਲੇ ਨੰਬਰ ਤੇ ਤੁਸੀਂ ਚੈੱਕ ਕਰ ਸਕਦੇ ਹੋ, ਬੂਰੀ ਕੱਟੀ ਆ ਜਿਵੇਂ। ਬਾਕੀ ਦੀ ਆਪਾਂ ਜਿਹੜੀ ਜਾਣਕਾਰੀ ਆ ਉਹ ਆਪਾਂ ਬਾਈ ਜੀ ਹੁਣਾਂ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਕੀ ਹਾਲ ਨੇ?
ਠੀਕ ਹੈ ਜੀ।
ਕਿਹੜਾ ਪਿੰਡ ਆ ਬਾਈ ਜੀ, ਸਾਰਿਆਂ ਨੂੰ ਪਹਿਲਾਂ ਦੱਸ ਦਿਓ ਜੀ।
ਪਿੰਡ ਮਾਸੀਪੁਰਾ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਲਾਗੇ।
ਠੀਕ ਹੈ ਜੀ। ਬਾਈ ਅੱਜ ਬਹੁਤ ਟੌਪ ਦੇ ਨਗ ਲੈ ਕੇ ਆਏ ਹੈ।
ਹਾਂਜੀ, ਇਹ ਆਪਣੇ ਬਸ ਵੀਰਾਂ ਦੀ ਮੰਗ ਸੀ ਵੀ ਬਾਬਾ ਕੋਈ ਚੱਜ ਦੇ ਜਾਨਵਰ ਲੈ ਕੇ ਆ ਵੀ ਸਾਨੂੰ ਮੇਲਿਆਂ 'ਚ ਪਾਉਣ ਵਾਲੇ, ਪੂਰੇ PDF ਦਾ ਮੇਲਾ ਆਉਂਦਾ, ਤੇ ਇਸ ਕਰਕੇ ਮੈਂ ਅੱਜ ਨਗੀਨੇ ਲੈ ਕੇ ਆਇਆ।
ਹਾਂਜੀ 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 ਹਾਂਜੀ, ਠੀਕ ਆ ਜੀ।
ਹਾਂ,
ਆ ਸਭ ਤੋਂ ਪਹਿਲੇ ਨੰਬਰ ਤੇ ਕੱਟੀ ਬਾਈ ਜੀ, ਇਹਦੀ ਡਿਟੇਲ ਦੱਸੋ ਜੀ।
ਇਹ ਡਿਟੇਲ ਜੀ ਇਹ ਬਸ ਹੈਗੀ 13-14 ਮਹੀਨਿਆਂ ਦੀ।
ਹਾਂਜੀ, ਟੇਢਾ ਕੱਟ ਆਉਂਦਾ ਜੀ ਹਨਾ?
ਹਾਂ, ਟੇਢਾ ਕੱਟ ਬੱਚਾ। ਹਾਂ ਜੀ, ਅੱਖਾਂ ਪ੍ਰੋਪਰ ਜਮਾਂ।
ਅੱਖਾਂ ਦੋਨੇ ਚਿੱਟੀਆਂ ਜੀ। ਠੀਕ ਆ ਜੀ।
ਹਾਂ
ਤੇ ਚਾਰੇ ਪੈਰ ਆ ਇਹਦੇ ਵੈਸੇ ਹਨਾ? ਨਹੀਂ, ਟੇਢੇ ਕੱਟ ਦੇ ਵਿੱਚ ਦੋ ਪੈਰ ਹੀ ਆਉਂਦੇ ਹੁੰਦੇ ਆ ਦੋਸਤੋ।
ਹਾਂ,
ਤੇ ਇਹ ਚੈੱਕ ਕਰੋ ਤੁਸੀਂ, ਚਾਰੇ ਪੈਰ ਆ। ਬਾਈ ਝੋਲੀ ਵਗੈਰਾ ਇਹਦੀ ਚੈੱਕ ਕਰਾਓ।
ਝੋਲੇ ਵਗੈਰਾ ਕਰਮਾਂ ਵਾਲੀ ਬਹੁਤ ਚੰਗੀ ਲੱਗੀ ਹੈ।
ਹਾਂਜੀ, ਆਹ ਦੇਖੋ ਦੋਸਤੋ, ਬਹੁਤ ਸਾਫ ਸੁਥਰੀ ਜਿਹੜੀ ਵਾਲਾਂ ਵਾਲੀ ਝੋਲੀ ਆ।
ਹਾਂ
ਤੇ ਜੇ ਆਪਾਂ ਥਣਾਂ ਦੀ ਬਣਤਰ ਦੀ ਗੱਲ ਕਰਦੇ ਹਾਂ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ, ਵਿੱਥੀ ਤੇ ਥਣ ਲੱਗਾ ਤੇ ਬੇਰਾਂ ਵਰਗੇ ਥਣ ਆ।
ਹਾਂ, ਇਹਦਾ ਕਰਮਾਂ ਦਾ ਸੀਲ ਭਰ ਬੱਚਾ ਥੱਲੇ ਬੱਚੇ ਪਿਆ ਬਾਈ ਜੀ। ਹਾਂ, ਬਹੁਤ ਚੰਗੀ ਬੱਚੀ ਹੈ ਯਾਰ।
ਹਾਂ, ਪਿੱਠ ਪੁੜੇ ਦੀ ਬਹੁਤ ਸਾਫ ਸੁਥਰੀਆਂ। ਠੀਕ ਹੈ ਜੀ, ਆਪਾਂ ਰੇਟ ਦੀ ਗੱਲ ਕਰਦੇ ਹਾਂ ਲੱਖੇ ਬਾਈ।
ਰੇਟ ਤਾਂ ਬਾਈ ਜੀ ਆਪਾਂ ਫੋਨ ਤੇ ਕਰਾਂਗੇ ਯਾਰ।
ਠੀਕ ਹੈ ਜੀ, ਸਾਰੀਆਂ ਕੱਟੀਆਂ ਦੇ ਫੋਨ ਤੇ?
ਪਹਿਲਾਂ ਵੀ ਆਪਣੇ ਇਹੀ ਹੁੰਦਾ ਜੀ, ਤੇ ਜਿੰਨੇ ਵੀ ਕੱਟੀਆਂ ਆਪਾਂ ਸੇਲ ਕਰਾਂਗੇ ਫੋਨ ਤੇ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ, ਠੀਕ ਆ ਬਾਈ ਜੀ, ਠੀਕ ਹੈ।
ਇਹ ਪਤਾ ਕੀ ਗੱਲ ਹੈ ਜੀ, ਇਹਦੇ ਵਿੱਚ ਮੇਰੇ ਭਰਾ ਕਈ ਆਪਾਂ ਤੋਂ ਲੈ ਕੇ ਜਾਂਦੇ ਆ ਜਾਨਵਰ ਵੀ ਗਾਂਹ ਸੇਲ ਕਰਨ ਵਾਸਤੇ, ਵਪਾਰੀ ਲੋਕ, ਉਹ ਫਿਰ ਅਗਲੇ ਦਾ ਪਰਦਾ ਰੱਖਣਾ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, 2 ਨੰਬਰ ਤੇ ਬਾਈ ਆਪਣੇ ਕੋਲ ਟੇਢੇ ਕੱਟ ਤੇ ਆਈ ਹੈ ਜੀ।
2 ਨੰਬਰ ਤੇ ਕੱਟੀ ਜਿਹੜੀ ਹੈ ਜੀ ਆਪਣੇ ਕੋਲੇ, ਲਓ ਜੀ, ਬਹਿਣੀ ਵਾਲੇ ਪਾਸੇ ਕੱਟ ਆ ਬਾਈ ਹਨਾ ਇਹਦਾ ਵੀ।
ਹਾਂ ਹਾਂ ਜੀ, ਹਾਂ ਜੀ, ਅੱਖਾਂ ਦੋਵੇਂ ਪ੍ਰੋਪਰ,
ਹਾਂ, ਅੱਖਾਂ ਦੋਨੇ ਚਿੱਟੀਆਂ। ਹਾਂਜੀ ਹਾਂਜੀ, ਜੀਭ ਵਗੈਰਾ ਗੁਲਾਬੀ ਹੋਊਗੀ ਹਨਾ।
ਜੀਭ ਗੁਲਾਬੀ। ਹਾਂ ਸਾਰੇ।
ਹਾਂਜੀ, ਤੇ ਚਾਰੇ ਪੈਰਾਂ ਦੇ ਦੋਸਤੋ ਇਸ ਕੱਟੀ ਦੇ ਹੀ ਮਾਰਕਿੰਗ ਆ। ਤੇ ਜੇ ਝੋਲੀ ਦੀ ਗੱਲ ਕਰਦੇ ਹਾਂ ਦੋਸਤੋ, ਇਸ ਦੀ ਝੋਲੀ ਵੀ ਕਰਮ ਵਾਲੀ ਦੀ ਬਹੁਤ ਚੰਗੀ ਲੱਗੀ ਹੋਈ ਆ ਤੇ ਵਿੱਥੀ ਤੇ ਥਣ ਆ ਦੋਸਤੋ।
ਹਾਂਜੀ, ਝੋਲੀ। ਹਾਂਜੀ ਹਾਂਜੀ ਹਾਂ
ਬਾਕੀ ਪਿੱਠ ਪੁੜੇ ਦੀ ਇਹ ਵੀ ਕੱਟੀ ਬਿਲਕੁਲ ਸਾਫ਼ ਆ ਦੋਸਤੋ। ਤੇ ਇਹਦਾ ਰੇਟ ਵੀ ਜਾਣੀ ਕਿ ਫੋਨ ਤੇ ਹੋਊਗਾ।
ਹਾਂਜੀ ਹਾਂ, ਰੇਟ ਸਾਰਾ ਦੱਸਤਾ ਬਾਈ ਤੁਹਾਨੂੰ।
ਇਹ ਕੱਟੀ ਦੀ ਉਮਰ ਕਿੰਨੀ ਆ ਜੀ?
ਇਹ ਹੈਗੀ 13 ਮਹੀਨੇ ਦੀ, 13-14 ਮਹੀਨੇ ਦੀ।
13 ਦੀਆਂ। ਇਹ ਦੋਨੇ ਕੱਟੀਆਂ 13-13 ਮਹੀਨੇ ਦੀਆਂ।
ਹਾਂ ਜੀ, 12 13 13 ਮਹੀਨੇ ਦੀ।
ਠੀਕ ਹੈ ਜੀ। ਤੇ ਤੀਜੇ ਨੰਬਰ ਤੇ ਕੱਟੀ ਕਿਹੜੀ ਹੈ ਜੀ ਆਪਣੇ ਕੋਲੇ?
ਤੀਜੇ ਨੰਬਰ ਤੇ ਆਪਾਂ ਹੋ ਜਮਾ ਨਗੀਨਾ ਲੈ ਕੇ ਆਏ ਹਾਂ ਜੀ, ਸਿੱਧੇ ਪੱਟੇ ਵਿੱਚ ਲੱਗੀ।
ਠੀਕ ਹੈ ਜੀ,
ਹਾਂ
ਆਹ ਚੈੱਕ ਕਰ ਸਕਦੇ ਹੋ ਦੋਸਤੋ, ਸਿੱਧੇ ਪੱਟੇ ਵਿੱਚ ਕੱਟੀ ਇਹ ਪੈਂਦੀ ਆ। ਬਾਕੀ ਹਾਂਜੀ, ਸਿੰਗਾਂ ਦੀ ਬਣਤਰ ਤੁਸੀਂ ਦੇਖ ਸਕਦੇ ਆ, ਬਿਲਕੁਲ ਕਰਮ ਵਾਲੀ ਨੇ ਬਿਲਕੁਲ ਨੇੜਿਓਂ ਜਿਹੜਾ ਕੁੰਡਾ ਕਰ ਲਿਆ ਵਾ।
ਕਰਮ ਵਾਲੀ ਸਿੰਘ ਜਮਾ ਕੋਲੋਂ ਮੁੜੀ ਜਾਂਦੀ। ਹਾਂ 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 ਜੀ,
ਤੇ ਜੇ ਆਪਾਂ ਪੈਰਾਂ ਦੀ ਮਾਰਕਿੰਗ ਕਰਦੇ ਹਾਂ ਦੋਸਤੋ, ਚਾਰੇ ਪੈਰ ਇਹ ਕੱਟੀ ਦੇ ਵੀ ਜਿਹੜੇ ਵਾਈਟ ਆ, ਯਾਨੀ ਕਿ ਜਿਹੜੇ ਆਪਾਂ ਨੀਲੀ ਰਾਵੀ ਵਿੱਚ ਮੰਨੇ ਜਾਂਦੇ ਆ। ਬਾਕੀ ਜੇ ਝੋਲੀ ਦੀ ਗੱਲ ਕਰਦੇ ਹਾਂ ਦੋਸਤੋ, ਤਾਂ ਕਰਮ ਵਾਲੀ ਪੰਡਾਂ ਹੀ ਲੱਗੀਆਂ ਹੋਈਆਂ ਇੱਕ ਹਿਸਾਬ ਦੀਆਂ ਆਪਾਂ ਕਹਿ ਸਕਦੇ ਆ।
ਝੋਲੀ ਦਾ ਕਰਮ ਵਾਲੇ ਪ੍ਰੋਪਰ ਝੋਲੀ ਲੱਗੀ ਹੈ ਮਾਂ ਪੰਡਾ ਜੀ। ਹਾਂ ਜੀ,
ਤੇ ਇਹ ਥਣ ਵੀ ਕਰਮ ਵਾਲੀ ਨੂੰ ਬਹੁਤ ਬਾ ਕਮਾਲ ਦਾ ਲੱਗਾ ਹੋਇਆ।
ਇਹਨੇ ਯਾਰ ਪਸੇ ਆਪਾਂ ਯਾਰ ਬਾਰਡਰ ਬੈਲਟ ਦੇ ਪਸ਼ੂ ਆ, ਕਰਮਾਂ ਜਿੱਥੇ ਮਰਜ਼ੀ ਉਹ ਕਰੀਏ।
ਠੀਕ ਹੈ, ਠੀਕ ਹੈ ਜੀ।
ਹਾਂ, ਇੰਨੀ ਸੀਲ ਬੱਚੇ ਕਿਤੇ ਮਿਲਦੇ।
ਹਾਂਜੀ, ਤੇ ਚੌਥੇ ਨੰਬਰ ਤੇ ਬਾਈ ਜੀ, ਇਹਦੀ ਬਾਈ ਕਿੰਨੀ ਉਮਰ ਆ ਚਿੱਟੇ ਫੇਸ ਵਾਲੀ ਦੀ?
ਇਹਦੀ ਬਸ ਸਾਲ 12-13 ਮਹੀਨੇ ਮਸਾਂ ਜੀ।
12 ਤੋਂ 13 ਮਹੀਨੇ।
ਹਾਂ,
ਠੀਕ ਆ ਜੀ। ਤੇ ਇਸ ਤੋਂ ਅੱਗੇ ਜਿਹੜਾ ਨਗੀਨਾ ਬਾਈ, ਇਹਦੀ ਡਿਟੇਲ ਦਿਓ।
ਇਹ ਆ ਗਈ ਜੀ ਬੂਰੀ ਨੀਲੀ ਰਾਵੀ ਆਪਣੀ।
ਫੇਸ ਕੁਆਲਿਟੀ ਦੋਸਤੋ ਚੈੱਕ ਕਰੋ ਇਸ ਕੱਟੀ ਦੀ, ਦੋਨੇ ਅੱਖਾਂ ਚਿੱਟੀਆਂ ਦੋਸਤੋ, ਬਹੁਤ ਸੋਹਣੀ ਕੱਟੀ ਆ ਦੋਸਤੋ।
ਹਾਂ,
ਸਿੰਗ ਜਿਹੜਾ ਕਰਮਾਂ ਨੇ ਬਿਲਕੁਲ ਨੇੜਿਓਂ ਕੁੰਡਾ ਕਰ ਲਿਆ।
ਨੋ ਮੋੜੀ ਆ ਜੀ।
ਹਾਂਜੀ ਹਾਂਜੀ, ਬਾਕੀ ਪੈਰਾਂ ਪੂਰਾਂ ਦੇ ਮਾਰਕਿੰਗ ਲੱਖੇ ਬਾਈ ਬਹੁਤ ਚੰਗੀ ਆ।
ਪੈਰਾ ਪੂਰਾ ਫੁੱਲ ਮਾਰਨੇ ਪ੍ਰੋਪਰ ਜਮਾ ਆਹ ਲੈ ਕਰਮਾਂ ਵਾਲੀ ਦੇਖੋ ਲੈ।
ਹਾਂਜੀ,
ਸੂਹ ਤੇ ਨਿਸ਼ਾਨ ਜੇ ਮੰਗਦੇ ਅਗਲੇ ਸਾਰਾ ਜੀ। ਹਾਂ, ਮੈਂ ਕਰਮਾਂ ਵਾਲੀ ਝੋਲੀ ਦੇਖੋ ਕਿੱਡੀ ਚੌੜੀ ਸੋਹਣੀ ਲੱਗੀ।
ਇਹ ਤਾਂ ਬਾਈ ਸਾਰਾ ਕੁਝ ਹੀ ਕਵਰ ਕਰੀ ਜਾਂਦੀ ਆ। ਹਾਂਜੀ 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 ਹਾਂਜੀ
ਹਾਂ ਜੀ, ਬੁੱਕ ਦੇ ਝੋਲੀ ਲੱਗੀ ਹੈ।
ਹਾਂਜੀ। ਤੇ ਬਾਕੀ ਬਈ ਜੇ ਆਪਾਂ ਡਿਲੀਵਰੀ ਦਾ ਪ੍ਰਬੰਧ ਕਿਵੇਂ ਆ?
ਡਿਲੀਵਰੀ ਦਾ ਪ੍ਰਬੰਧ ਹੈਗਾ ਜੀ ਆਪਣੇ ਕੋਲ, ਜਿੱਥੇ ਅਗਲਾ ਆਖੂ ਪੰਜਾਬ ਪੰਜਾਬ ਦੇ ਵਿੱਚ ਪਹੁੰਚਾਵਾਂਗੇ, ਪਰ ਉਹ ਡਿਲੀਵਰੀ ਦਾ ਜਿਹੜਾ ਕਿਰਾਇਆ ਉਹ ਅਲੱਗ ਲੱਗੂਗਾ ਜੀ।
ਹਾਂਜੀ, ਉਹ ਅਲੱਗ ਲੱਗੂਗਾ। ਠੀਕ ਆ ਜੀ, ਠੀਕ ਆ।
ਹਾਂ ਜੀ,
ਬਾਕੀ ਫੋਨ ਨੰਬਰ ਕਿੰਨਾ ਵੀਰੇ?
ਫੋਨ ਨੰਬਰ ਆਪਣਾ 98787 14177।
ਠੀਕ ਆ ਜੀ। ਤੇ ਜੇ ਆਪਾਂ ਉਹ ਰੇਟ ਦੀ ਗੱਲ ਕਰਦੇ ਆ, ਜੇ ਕੋਈ ਚਾਰੇ ਪੰਜੇ ਇਕੱਠੀਆਂ ਲਊਗਾ ਕਿੰਨਾ ਕੁ ਮਾਨਤਾਨ ਹੋ ਜਾਊਗਾ?
ਹਾਂਜੀ, ਮਾਨਤਨ ਕਰਾਂਗੇ ਭਰਾਵਾਂ ਫਲ ਜੀ।
ਠੀਕ ਹੈ, ਜੇ ਜੋੜਾ ਵੀ ਲਊ ਜੋੜੇ 'ਚ ਵੀ ਹੋ ਜਾਊਗਾ।
ਅੱਗੇ ਬਾਈ ਆਪਣਾ ਹੀ ਚੱਲਦਾ ਮਾਨਤਨ ਵਾਲੇ ਦਾ ਫੁੱਲ ਕਰੀ।
ਹਾਂਜੀ ਹਾਂਜੀ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ। ਠੀਕ ਆ।
ਹਾਂ, ਸਾਰਿਆਂ ਨੂੰ ਪਤਾ ਹੀ ਆਪਣਾ।
ਬਾਕੀ ਦੋਸਤੋ ਨਗ ਕੋਈ ਵੀ ਨਹੀਂ ਇਹਨਾਂ ਦੇ ਵਿੱਚੋਂ ਛੱਡਣ ਵਾਲਾ, ਸਾਰੇ ਜਿਹੜੇ ਨਗ ਆ ਦੋਸਤੋ ਇਹ ਸਾਰੇ ਟੌਪ ਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਲਿਆਂ ਦੇ ਵਿੱਚ ਧੁੰਮਾਂ ਪਾਉਣ ਵਾਲੇ ਆ। ਜਿਵੇਂ ਟੇਢੇ ਕੱਟ ਦੀਆਂ ਕੱਟੀਆਂ ਹੋ ਗਈਆਂ, ਜਿਵੇਂ ਆ ਬੂਰੀ ਕੱਟੀ ਹੋ ਗਈ ਦੋਸਤੋ, ਇਹ ਚੀਜ਼ਾਂ ਛੱਡਣ ਵਾਲੀਆਂ ਨਹੀਂ ਹੁੰਦੀਆਂ। ਤੇ ਬਾਈ ਨਾਲ ਜਲਦੀ ਤੋਂ ਜਲਦੀ ਫੋਨ ਲਾ ਕੇ ਸੰਪਰਕ ਕਰੋ ਤੇ ਆਪਣੇ ਘਰ ਦਾ ਕੱਟੀਆਂ ਨੂੰ ਸ਼ਿੰਗਾਰ ਬਣਾਓ। ਠੀਕ ਹੈ ਲੱਖੇ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।